ਨਾੜਾਂ ਨੂੜਾਂ ਦੇਖੋ ਯਾਰ ਲੇਵੇ ਦੀਆਂ, ਸਾਰੀ ਮੰਡੀ ਦੇ ਵਿੱਚੋਂ ਸਿਰਾ ਮੱਝ ਆ। ਥਣਾਂ ਦਾ ਗੈਪ ਗੂਪ ਦੇਖੋ, ਗਿੱਠ ਪੈਂਦੀ ਹੈ ਥਣਾਂ 'ਚ ਤੇ ਨਾੜਾਂ ਨੂੜਾਂ ਦਾ ਕੋਈ ਅੰਤ ਨਹੀਂ ਲੇਵੇ ਤੇ ਜਿਹੜੀਆਂ ਨਾੜਾਂ ਬਾਈ ਦੇਖੋ।
17 ਤੋਂ ਪਲੱਸ ਹੋ ਜੂ। ਪਲੱਸ ਹੋ ਜੂ।
ਸੂਈ ਵੀ ਮੱਝ ਦਿਖਾਉਣ ਲੱਗਿਆ ਪਸ਼ੂ ਮੰਡੀ ਮਾਨਸਾ, ਤੁਰਦੀ ਨੂੰ ਜੱਜ ਕਰ ਲਿਓ, ਜਾਣਕਾਰੀ ਸਾਰੀ ਬਾਈ ਤੋਂ ਹੀ ਲਵਾਂਗੇ ਇਹਦੇ ਬਾਰੇ। ਮੱਝ ਚੰਗੀ ਆ, ਬਾਡੀ ਬਣਤਰ ਦੀ ਚੰਗੀ ਆ ਤੇ ਕੱਦ ਕਾਠ ਦੀ ਵੀ ਠੀਕ ਆ। ਮੋੜ ਲਿਆ ਬਾਈ। ਥਣ ਲੇਵੇ ਦੀ ਬਿਲਕੁਲ ਸਾਫ਼, ਪੂਰਾ ਸੋਹਣਾ ਹਵਾਨਾ ਤਿਆਰ ਕਰਿਆ ਤੇ ਸਿੰਗਾਂ ਦੀ ਜ਼ਰੂਰ ਖੋਲੀ ਆ, ਪਰ ਮੱਝ ਚੰਗੀ ਆ ਬਾਈ ਦੀ, ਬੋਡੀ ਬਣਤਰ ਦੀ ਚੰਗੀ ਆ। ਲੇਵਾ ਲੂਆ ਦੇਖੋ ਕਰਮ ਵਾਲੀ ਦਾ, ਬਿਲਕੁਲ ਸਾਫ਼ ਥਣ ਹਵਾਨਾ ਤੇ ਖੜਾ ਲਾ ਬਾਈ, ਫੁੱਲ ਗੈਪ ਵਾਲਾ ਥਾਣਾ ਬਾਈ। ਥਣ ਹਵਾਨੇ ਦੀ ਬਿਲਕੁਲ ਸਾਫ਼ ਆ ਯਾਰ, ਫੁੱਲ ਗੈਪ ਵਾਲਾ ਥਾਣਾ ਤੇ ਸੋਹਣਾ ਸਾਈਜ਼ ਆ ਥਣ ਦਾ, ਲੇਵਾ ਲੂਆ ਬਹੁਤ ਸੋਹਣਾ ਤਿਆਰ ਕਰਿਆ, ਚੰਗੀ ਬੋਡੀ ਬਣਤਰ ਆ। ਬਾਕੀ ਡਿਟੇਲ ਸਾਰੀ ਆਪਾਂ ਬਾਈ ਨੂੰ ਪੁੱਛ ਲੈਂਦੇ ਹਾਂ ਇਹਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਨਾਮ ਦੱਸ ਦੇ ਆਪਣਾ।
ਨਾਮ ਗੁਰਜੀਤ ਸਿੰਘ ਜੀ, ਪਿੰਡ ਭਾਈ ਕੀਪਸੌਰ ਜੀ।
ਗੁਰਦੀਪ ਸਿੰਘ, ਪਿੰਡ ਕਿਹੜਾ ਬਾਈ? ਠੀਕ ਆ, ਵਪਾਰ ਦਾ ਕੰਮ ਆ ਬਈ ਆਪਣਾ?
ਹਾਂਜੀ, ਵਪਾਰ ਦਾ ਕੰਮ ਹੈ ਜੀ ਆਪਣਾ।
ਠੀਕ ਆ। ਜਿਹੜੀ ਮੱਝ ਆਪਾਂ ਤੋਰ ਕੇ ਦਿਖਾਤੀ, ਸੂਆ ਕਿਹੜਾ ਸੂਪੀ ਬਈ ਇਸ ਵਾਰ?
ਸੂਆ ਇਹ ਤੀਜਾ ਸੂਈ ਹੋਈ ਹੈ ਜੀ।
ਤੀਜਾ ਸੂਆ ਸੂਪੀ। ਕਿੰਨੇ ਦਿਨਾਂ ਦੀ ਬਾਈ?
ਸੂਈ ਨੂੰ ਇਹਨੂੰ 5 ਦਿਨ ਹੋ ਗਏ ਜੀ।
5 ਦਿਨ ਹੋ ਗਏ। ਬੱਚਾ ਕੀ ਦੇਦਾ ਬਾਈ ਇਹ?
ਕੱਟੀ ਦਿੱਤੀ ਹੈ ਜੀ।
ਬੱਚਾ ਮਗਰ ਕੱਟੀ ਆ ਜੀ ਬਾਈ, ਦੇਖ ਸਕਦੇ ਹੋ ਤੁਸੀਂ। 5 ਦਿਨ ਹੋ ਗਏ ਬਾਈ ਸੂਈ ਨੂੰ ਮੱਝ ਨੂੰ।
ਦੁੱਧ 14 ਕਿਲੋ ਜੀ।
ਤੇ 5 ਦਿਨਾਂ ਦੀ ਸੂਈ ਥੱਲੇ ਬਾਈ ਹੁਣ ਗੱਲ ਕਰੀਏ, ਹੁਣ ਕਿੰਨਾ ਕੁ ਤਿਆਰ ਆ?
ਦੁੱਧ 14 ਕਿਲੋ ਜੀ ਇਸ ਟਾਈਮ।
14 ਕਿਲੋ ਹੁਣ ਤਿਆਰ ਆ।
ਹਾਂ ਜੀ ਹਾਂ, ਤਸੱਲੀ ਆ ਰਹੀ ਕੰਡੇ ਵਾਲਾ।
ਪੂਰੀ ਤਸੱਲੀ ਵਾਲਾ ਬਾਈ? ਦੋ ਡੰਗ ਚਾਰ ਡੰਗ ਬੰਦਾ ਆਖੇ ਚਵਾ ਦਾਂਗੇ।
4 5 10 ਡੰਗ ਚੋਵੇ ਬੰਦਾ ਜੀ। ਹਾਂ ਜੀ ਹਾਂ, ਓਕੇ ਜੀ, ਓਕੇ ਓਕੇ।
ਚਵਾਈ ਚੂਈ ਦੀ ਬੋਲੀ ਆ ਚੰਗੀ ਆ? ਠੀਕ ਆ। ਤੇ ਭਾਅ ਇਹਦਾ ਜਾਇਜ਼ ਆ,
ਭਾਅ ਇਹਦਾ 1.20 ਕਰਦੇ ਆ ਜੀ।
1.20 ਕਰਦੇ ਆ।
ਹਾਂ ਜੀ, ਮਾਨਤਾਨ ਕਰ ਦਾਂਗੇ ਜੀ ਵਿੱਚੋਂ।
ਦੇਣੀ ਕਿੰਨੇ ਦੀ ਆ ਬਾਈ? ਮਾਨਤਾਨ ਵਧੀਆ ਹੋ ਜੂ।
ਹਾਂ ਜੀ, ਫੋਨ ਨੰਬਰ ਹੈ 94632 79662।
ਫੋਨ ਨੰਬਰ? ਠੀਕ ਆ, ਠੀਕ ਹੈ। ਲੈ ਇੱਕ ਵਾਰੀ ਤੋਰ ਕੇ ਹੋਰ ਦਿਖਾ ਦੇ ਬਈ ਇੱਧਰ ਨੂੰ ਥੋੜ੍ਹੀ। ਲੈ ਤੁਰਦੀ ਨੂੰ ਬਾਈ ਇੱਕ ਵਾਰੀ ਹੋਰ ਦੇਖ ਲਿਓ, ਬਿਲਕੁਲ ਸਾਫ਼ ਥਣ ਹਵਾਨੇ ਦੀ ਤੇ ਚੰਗਾ ਦੁੱਧ ਤਿਆਰ, ਦੁੱਧ ਵਾਲੀ ਮੱਝ ਆ ਬਾਈ। ਬਣਾ ਲਿਓ ਸੰਪਰਕ, ਦੇਖੋ ਬਣਾ ਲਿਓ ਬਾਈ ਸੰਪਰਕ, ਦੁੱਧ ਵਾਲੀ ਮੱਝ ਆ। ਤੇ ਵੀਡੀਓ ਨੂੰ ਜਲਦੀ ਜਲਦੀ ਨੂੰ ਬਾਈ ਸ਼ੇਅਰ ਕਰ ਦਿਓ, ਲਾਈਕ ਵੀ ਕਰਦਿਆ ਕਰੋ। ਅੱਗੇ ਚੱਲ ਕੇ ਹੋਰ ਤੁਹਾਨੂੰ ਵਿਕਰੀ ਵਾਲੇ ਨਗ ਜਿਹੜੇ ਕਵਰ ਕਰਕੇ ਦਿਖਾਉਣੇ ਆ। ਪਸ਼ੂ ਮੰਡੀ ਮਾਨਸਾ, ਤਰੀਕ 10 10ਵਾਂ ਮਹੀਨਾ 2025। ਲੈ ਵੀ ਇੱਕ ਹੋਰ ਦਿਖਾਉਣੇ ਤੁਹਾਨੂੰ, ਦਰਮਿਆਨੀ ਜੀ ਮੱਝ ਦਿਖਾਉਣੇ ਤੁਹਾਨੂੰ, ਉਹੇ ਹਿਸਾਬ ਦਾ ਹੀ ਰੇਟ ਕਰਾ ਦਾਂਗੇ। ਪਰ ਮੱਝ ਆ ਜਿਹੜੀ ਦੁੱਧ ਵਾਲੀ ਆ, ਥੱਲਿਓਂ ਲੇਵਾ ਜ਼ਰੂਰ ਚੱਕਲੀ ਜੀ ਵਾਲਾ, ਗੈਪ ਗੂਪ ਵਾਲਾ ਥਾਣਾ ਤੇ ਪਰ ਦੁੱਧ ਵਾਲੀ ਆ ਬਾਈ ਕਹਿੰਦੇ। ਸਿੰਗ ਸੁੰਗ ਬਿਲਕੁਲ ਕੁੰਡਾ, ਸੋਹਣੀ ਬੋਡੀ ਬਣਤਰ, ਮਧਰੀ ਗੋਡੀ ਚ ਮੱਝ ਆ ਤੇ ਦੁੱਧ ਵਾਲੀ ਮੱਝ ਆ। ਬਾਕੀ ਜਾਣਕਾਰੀ ਸਾਰੀ ਆਪਾਂ ਬਾਈ ਤੋਂ ਲੈ ਲਾਂਗੇ। ਦੇਖੋ ਥਣ ਥੁਣ ਦਾ ਗੈਪ ਬੜਾ ਸੋਹਣਾ ਬਾਈ, ਚਵਾਈ ਚੁਵੀ ਵੀ ਚੰਗੀ ਆ ਬਾਈਆਂ ਦੱਸਣ ਮੁਤਾਬਕ। ਬੰਨ ਲਾ ਬਾਈ, ਸਾਰੀ ਗੱਲਬਾਤ ਬਾਈ ਨਾਲ ਕਰਾਂਗੇ, ਕਿਹੜਾ ਸੂਆ, ਕਿੰਨਾ ਕੁ ਦੁੱਧ ਤੇ ਕੀ ਰੇਟ ਬੋਲੂਗਾ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਂ ਦੱਸ ਦੇ ਆਪਣਾ।
ਅਮਨਦੀਪ ਸਿੰਘ, ਜਗ੍ਹਾ ਰਾਮ ਤੀਰਥ ਹੈ ਜੀ,
ਅਮਨਦੀਪ, ਪਿੰਡ ਕਿਹੜਾ ਬਾਈ? ਜਗ੍ਹਾ ਰਾਮ ਤੀਰਥ। ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ?
ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਤਲਵੰਡੀ ਸਾਬੋ ਹੈ ਜੀ।
ਬਠਿੰਡਾ, ਤਹਿਸੀਲ ਤਲਵੰਡੀ ਸਾਬੋ, ਨੇੜੇ ਵੀ ਆਪਣੇ ਤਲਵੰਡੀ ਸਾਬੋ ਪੈਂਦਾ।
ਤਲਵੰਡੀ ਸਾਬੋ 7 ਕਿਲੋਮੀਟਰ ਹੈ ਜੀ।
ਠੀਕ ਆ। ਤੇ ਇਹ ਜਿਹੜੀ ਮੱਝ ਦਿਖਾਤੀ ਆਪਾਂ ਬਾਈ, ਕਿਹੜਾ ਸੂਆ ਸੂਈ ਹੋਈ ਹੈ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਇਸ ਵਾਰ ਸੂਈ ਆ। ਠੀਕ ਆ। ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ?
ਇਹਨੂੰ ਹਫਤਾ ਹੋ ਗਿਆ ਜੀ ਸੂਈ ਨੂੰ।
ਹਫ਼ਤਾ ਸੂਈ ਨੂੰ ਹੋ ਗਿਆ। ਬੱਚਾ ਕੀ ਦੇਤਾ?
ਕੱਟਾ ਬਾਈ, ਕੱਟੀ ਹੈ ਜੀ, ਦੇਖਿਆ ਕੱਟਾ ਜੀ।
ਬੱਚਾ ਮਗਰ ਕੱਟਾ। ਇੱਕ ਹਫ਼ਤਾ ਸੂਈ ਨੂੰ ਹੋ ਗਿਆ।
ਹਾਂਜੀ,
ਇੱਕ ਹਫ਼ਤੇ ਦੀ ਸੂਈ ਦੇ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ?
ਹੁਣ 13 ਲੀਟਰ ਤਿਆਰ ਹੈ ਜੀ। ਪਹਿਲੇ ਸੂਏ 12 ਲੀਟਰ ਦੁੱਧ ਕੱਢਿਆ ਜੀ ਇਹਨੇ, ਹੁਣ ਤਿਆਰ ਹੈ ਜੀ।
13 ਲੀਟਰ ਦੁੱਧ ਹੁਣ ਤਿਆਰ ਆ। ਬੰਦਾ ਦੋ ਡੰਗ ਚਾਰ ਡੰਗ ਘਰੇ।
ਹਾਂ, ਚਵਾ ਕੇ ਦੇਵਾਂਗੇ ਜੇ ਕੋਈ ਆਊਗਾ, ਘਰੇ ਤਸੱਲੀ ਕਰਕੇ ਦੇਵਾਂਗੇ।
ਠੀਕ ਆ। ਚੰਗੀ ਆ, ਪੋਲੀ ਆ ਚਬਾਈ ਚਬੂਈ ਦੀ?
ਹਾਂਜੀ ਹਾਂਜੀ, ਪੋਲੀ ਜੀ, ਇੱਕ ਨੰਬਰ ਹੈ ਜੀ।
ਠੀਕ ਆ। ਭਾਅ ਵੇਚਣ ਵਾਲਾ ਮੰਗੀ ਚਾਹੇ ਜਿੰਨੇ ਮਰਜ਼ੀ ਆ, ਵੇਚਣ ਵਾਲਾ ਦੱਸੀ ਵੀ ਇੰਨੇ ਕੁ ਦੀ ਛੱਡ ਦਿਆਂਗੇ।
ਮੁੱਲ ਤਾਂ 1.20 ਕਰਿਆ ਜੀ, ਲੱਖ ਦੀ ਦੇ ਦਿਆਂਗੇ ਜੀ।
ਲੱਖ ਦੀ।
ਹਾਂਜੀ, ਹੋਰ ਪੰਜ ਘੱਟ ਕਰ ਦਿਆਂਗੇ ਜੀ।
ਛੋਟੀ ਆ ਥੋੜ੍ਹੀ ਜਿਹੀ, ਹੋਰ ਹੋ ਜੂ ਮਾਨਦਾਨ ਖੁੱਲ੍ਹਾ।
ਹੋ ਜੂਗਾ ਜੀ, ਖੁੱਲ੍ਹਾ ਹੋ ਜੂਗਾ ਜੀ।
ਤੇ ਫੋਨ ਨੰਬਰ?
79730 29878 ਜੀ।
ਠੀਕ ਆ। ਵਪਾਰ ਦਾ ਕੰਮ ਆਪਣਾ, ਸਾਫ ਸੁਥਰਾ ਕੰਮ ਆ।
ਹਾਂਜੀ ਹਾਂਜੀ, ਸਾਫ਼ ਸੁਥਰਾ।
ਠੀਕ ਆ। ਲੈ ਬਈ ਬਣਾ ਲਿਓ ਸੰਪਰਕ। ਬਾਈ ਕਹਿੰਦਾ ਵੀ ਮਾਨਤਾਨ ਜਿਹੜਾ ਖੁੱਲ੍ਹਾ ਕਰ ਦਿਆਂਗੇ ਬਾਈ। ਰੇਟ ਕੋਈ ਫਿਕਸ ਨਹੀਂ ਹੁੰਦਾ, ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਈਏ, ਜਿਹੜਾ ਭਰਾ ਕੋਈ ਰੇਟ ਕਰਦਾ ਹੁੰਦਾ ਉਹ ਕੋਈ ਫਿਕਸ ਨਹੀਂ ਹੁੰਦਾ, ਰੇਟ ਬਾਈ ਮੌਕੇ ਦਾ ਹੁੰਦਾ। ਤੇ ਮੱਝ ਚੰਗੀ ਆ ਬਾਈ ਕਹਿੰਦਾ ਵੀ ਦੁੱਧ ਵਾਲੀ। ਬਣਾ ਲਿਓ ਸੰਪਰਕ ਬਾਈ। ਲੈ ਵੀ ਮੱਝ ਦਿਖਾਉਂਦੇ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਮੱਝ ਆ, ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ ਤੇ ਸਿੰਗਲ ਹੱਡੀ 'ਚ ਮੱਝ ਆ ਬਈ। ਲੇਵਾ ਦੇਖੋ ਯਾਰ ਕਰਮ ਵਾਲੀ ਦਾ, ਨਾੜਾਂ ਨੂੜਾਂ ਬਹੁਤ ਆ ਲੇਵੇ ਤੇ ਨਾੜਾਂ ਨੂੜਾਂ ਦੇਖੋ ਯਾਰ ਲੇਵੇ ਦੀਆਂ, ਬਹੁਤ ਜ਼ਿਆਦਾ ਖੁੱਲ੍ਹਾ ਡੁੱਲਾ ਹਵਾਨਾ, ਸਿੰਗਲ ਹੱਡੀ 'ਚ ਮੱਝ ਆ, ਕੁਆਲਿਟੀ ਵਾਲੀ ਮੱਝ ਆ ਬਾਈ ਯਾਰ। ਸਾਰੀ ਮੰਡੀ ਦੇ ਵਿੱਚੋਂ ਸਿਰਾ ਮੱਝ ਆ। ਥਣਾਂ ਦਾ ਗੈਪ ਗੂਪ ਦੇਖੋ, ਗਿੱਠ ਪੈਂਦੀ ਆ ਥਣਾਂ 'ਚ ਤੇ ਨਾੜਾਂ ਨੂੜਾਂ ਦਾ ਕੋਈ ਅੰਤ ਨਹੀਂ ਲੇਵੇ ਤੇ ਜਿਹੜੀਆਂ ਨਾੜਾਂ ਬਾਈ ਦੇਖੋ।
ਝਾਂਜਰ ਵਾਈ ਦੀ ਆ। ਇਹ ਕਿਵੇਂ ਸੂਆ ਪਹਿਲਾਂ?
ਤੀਜਾ ਸੂਆ ਵੀਰੇ, ਤੀਜਾ ਸੂਆ,
ਤੀਜਾ। ਤੇ ਦੁੱਧ ਕਿੰਨੇ ਲੀਟਰ ਕੱਢਦੀ ਹੈ?
17 ਲੀਟਰ ਪਲੱਸ ਹੋ ਜੂ, 17 ਤੋਂ ਪਲੱਸ ਹੋ ਜੂ।
17 ਹੈ ਪਲੱਸ ਹੋ ਜੂ।
ਸੂਈ ਕਿੰਨੇ ਕੁ ਚਿਰ ਦੀ ਆ ਬਾਈ?
ਇਹ ਹੋਊਗੀ 15-20 ਦਿਨਾਂ ਦੀ। ਹਾਂ, 20 ਦਿਨਾਂ ਦੀ।
ਬੱਚਾ ਕੀ ਦਿੱਤਾ?
ਹਾਂ ਬਸ ਹੈ।
ਬੱਚਾ ਕੀ ਦਿੱਤਾ?
ਕੱਟਾ ਕੱਟੀ ਕੱਟੀ ਕੱਟੀ
ਕੱਟਾ ਮਗਰ ਕੱਟੀ ਹੈ,
ਬੱਚਾ ਮਗਰ ਕੱਟੀ ਆ ਤੇ
ਕੱਟੀ ਕੱਟੀ
ਕੱਟੀ ਹੈ।
ਠੀਕ ਆ।
17 ਦੁੱਧ ਐ ਜਮਾ ਕੰਡੇ ਵਾਲਾ।
ਜਮਾ ਕੰਡੇ ਤੇ ਕੰਡਾ ਵੀਰੇ, ਗਾਰੰਟੀ ਨਾਲ ਨੈਟ ਤੇ,
ਅੱਛਾ ਅੱਛਾ, ਇੱਕ ਡੰਗ ਚੋਵੇ, ਦੋ ਚੋਵੇ ਆ ਜਿੱਥੇ।
ਚਾਹੇ ਚਾਰ ਡੋਲ ਚੋਲੇ।
ਅੱਛਾ,
ਭਾਅ ਫਿਰ ਕੀ ਰੱਖਤਾ ਇਹਦਾ ਜਾਇਜ਼ ਆ?
ਇਹਦੇ 140
ਜੈ
140।
ਜਮਾ ਹੀ
ਠੀਕ ਆ।
ਵਿੱਚੋਂ
ਜੋ ਕੋਈ ਚੱਕਰ ਨਹੀਂ, ਮਾਨਤਾਨ ਕਰ ਦਾਂਗੇ।
ਹਾਂ ਤਾਂ ਹੋ ਜੂ।
ਆਜੂ ਬਾਈ, ਮਾਨਤਾਨ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਗਾ, ਕੋਈ ਚੱਕਰ ਨਹੀਂ, ਜਿਵੇਂ ਕਹੂੰਗਾ।
ਹਾਂ, ਤੇ ਪਿੰਡ ਕਿਹੜਾ ਆਪਣਾ?
ਆਪਣਾ ਹੀਰੋ ਕਲਾਂ ਵੀਰੇ।
ਹੀਰੋ ਕਲਾ।
ਸੰਪਰਕ ਆਪਣਾ ਨੰਬਰ ਆਪਣਾ ਫੋਨ ਨੰਬਰ।
ਹਾਂਜੀ, 97793 19816।
ਠੀਕ ਆ। ਇਹ ਨੰਬਰ ਆ ਬਾਈ ਦਾ, ਬਣਾ ਲਿਓ ਸੰਪਰਕ।
ਲੈ ਇੱਕ ਵਾਰੀ ਫੇਰ ਦਿਖਾ ਦੇ।
ਬੜੀ ਸੁਨੱਖੀ ਆ ਯਾਰ, ਥਣ ਹਵਾਨੇ ਦੀ ਬਿਲਕੁਲ ਸਾਫ਼ ਤੇ ਨਾੜਾਂ ਨੂੜਾਂ ਬਹੁਤ ਆ ਕਰਮ ਵਾਲੀ ਦੀ ਯਾਰ। ਦੇਖੋ ਹਵਾਨਾ ਜਿਹੜਾ ਸਾਈਡ ਤੋਂ ਵੀ ਦਿਖਾ ਦਿੰਦੇ ਆ, ਦੇਖੋ।
17 ਲੀਟਰ ਦੁੱਧ ਆ ਮਿੱਤਰਾਂ। ਤੇ ਆਹ ਕੱਟੂ ਇਹਦਾ ਸੂਈ ਨੂੰ ਹੋਇਆ 1.5 ਕੁ ਮਹੀਨਾ। ਤੇ ਇਹਦੀ ਡਿਟੇਲ ਪੁੱਛਾਂਗੇ ਸਾਰੀ ਵੀ ਕਿੰਨਾ ਪੈਸਾ ਕਿੰਨਾ ਦੁੱਧ। ਤੇ ਆਰਡਰ ਬੜਾ ਲੇਵਾ ਚੰਗਾ ਪਿੱਛੇ ਨੂੰ ਕੱਢਿਆ ਹੋਇਆ।
ਕਿੰਨੇ ਪੈਸੇ ਮੰਗਦਾ?
ਕਿੱਥੇ ਆ ਗਿਆ ਓਏ? ਉਹ ਕੀ ਹਾਲ ਆ? ਧਾਕ ਦੇਣੀ ਭਾ ਯਾਰ।
ਤੇ ਸੂਏ ਬਾਈ ਕਹਿੰਦੇ ਆ ਪਹਿਲੀ ਆ।
ਪਹਿਲੇ ਜੀ।
ਅੱਛਾ, ਸਰੀਰ ਚੰਗਾ ਬਣਿਆ ਹੋਇਆ ਫਿਰ ਤਾਂ। ਪਹਿਲੇ ਸੂਏ ਤੇ ਬੱਚਾ ਮਗਰ ਕੀ ਹੈ?
ਕੱਟਾ ਜੀ।
ਕੱਟਾ। ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਡੂਢ ਮਹੀਨਾ ਹੋ ਗਿਆ ਜੀ।
ਡੂਢ ਮਹੀਨਾ ਹੋ ਗਿਆ। ਤੇ ਕਿੰਨਾ ਦੁੱਧ ਹੁਣ ਇਹਦਾ ਹੈਗਾ ਪੱਕਾ?
10 ਕਿਲੋ। 10 ਕਿਲੋ।
ਅੱਛਾ, ਜਮਾ ਤੋਲ ਕੇ।
ਹਾਂਜੀ, 5 ਕਿਲੋ ਡੰਗ ਦਾ ਜੀ, ਡੱਬੇ ਮਾਰਵਾ ਦੇ।
ਅੱਛਾ, ਤੇ ਪਿੰਡ ਕਿਹੜਾ ਆਪਣਾ?
ਲਹਿਰੀ ਹੈ ਜੀ।
ਲਹਿਰੀ। ਇਹ ਕਿੱਥੇ ਰਹਿ ਗਈ?
ਆਹ ਸਿੰਗੋ ਲਹਿਰੀ।
ਸਿੰਘੋ ਲਹਿਰੀ। ਅੱਛਾ, ਤੇ 10 ਲੀਟਰ ਹੋਣਾ ਪੂਰਾ ਤੋਲ ਕੇ ਆ।
10 ਲੀਟਰ ਦੀ ਜਮਾ ਜੀ।
ਅੱਛਾ, ਤੇ ਮੰਗਦਾ ਕੀ ਆ ਹੁਣ?
ਮੰਗਦਾ ਲੱਖ ਮੰਗਦਾ।
ਲੱਖ ਜਾਇਜ਼ 92 ਦੇ ਦੇਣ ਲੈਣ ਕਰਾਂਗੇ।
ਹਾਂਜੀ, 92,000 ਦੇਵਾਂਗੇ। 92। ਹਾਂਜੀ,
ਅੱਛਾ, ਇਹ ਦੁੱਧ ਤਾਂ ਨਹੀਂ ਰਲੀ ਹਜੇ?
ਨਹੀਂ ਰਲੀ ਨਹੀਂ ਨਾ,
ਅੱਛਾ, ਤੇ ਮਹੀਨੇ ਸਵਾ ਮਹੀਨੇ ਤੋਂ ਪਸ਼ੂ ਦੁੱਧ ਰਲ ਜਾਂਦਾ ਹੁੰਦਾ, ਰਲੀ ਨਹੀਂ?
ਹਰਾ ਰਲੀ ਨਹੀਂ। ਹਾਂਜੀ,
ਅੱਛਾ, ਤੇ ਜਾਇਜ਼ ਜਾਇਜ਼ ਫੇਰ ਵੀ ਉੱਥੇ ਹੀ ਹੋਊਗਾ।
ਬਸ ਉੱਥੇ ਹੋਈ ਜੀ, ਮਾੜਾ ਮੋਟਾ ਮਾਨਤਾ ਨਹੀਂ ਹੋਊ ਨਾ।
ਅੱਛਾ, ਤੇ ਊਂ ਠੰਡੀ ਸੀਲ ਕਿਵੇਂ?
ਪੂਰੀ ਪੂਰੀ ਆ ਮਾਰ।
ਪੂਰੀ ਹੈ। ਅੱਛਾ, ਤੇ ਮੋਬਾਈਲ ਨੰਬਰ?
ਕਰਦੀ ਆਪਣੀ ਬਈ, ਕਰਦੀ ਆ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ?
88727 99372।
ਠੀਕ ਆ, ਦੇ ਇੱਕ ਵਾਰੀ ਫੇਰ ਤੁਹਾਨੂੰ ਮਾਰ ਕੈਮਰਾ।
ਲੈ ਵੀ ਇੱਕ ਹੋਰ ਦਿਖਾਉਣਾ ਤੁਹਾਨੂੰ। ਤੁਰਦੀ ਤੇ ਨਿਗਾਹ ਮਾਰ ਲਿਓ, ਸਿੰਗ ਸੁੰਗ ਕੁੰਡਾ, ਸੋਹਣੀ ਫੇਸ ਕੁਆਲਿਟੀ ਆ ਤੇ ਚੰਗੀ ਬਾਡੀ ਬਣਤਰ। ਤੁਰਦੀ ਤੇ ਨਿਗਾਹ ਮਾਰ ਲਿਓ, ਥਣ ਹਵਾਨੇ ਦੀ ਬੜੀ ਸਾਫ ਆ ਮੱਝ ਤੇ ਡਿਟੇਲ ਸਾਰੀ ਬਾਈ ਤੋਂ ਪੁੱਛਾਂਗੇ ਆਪਾਂ ਇਹਦੀ। ਦੇਖੋ
ਦੁੱਧ ਦੇ ਨਾਲ ਮੱਝ ਹੈਗੀ ਇੱਕ ਵਾਰੀ ਫੇਰ
ਦੁੱਧ ਵਾਲੀ ਮੱਝ ਆ, ਬਾਕੀ ਗੱਲਬਾਤ ਸਾਰੀ ਆਪਾਂ ਬਾਈ ਨਾਲ ਕਰਵਾਵਾਂਗੇ। ਤੇ ਇੱਕ ਵਾਰੀ ਨਿਗਾਹ ਮਾਰ ਲਿਓ ਯਾਰ, ਥਣ ਹਵਾਨਾ ਬੜਾ ਸਾਫ ਆ, ਬਿਲਕੁਲ ਜੈਡ ਬਲੈਕ ਮੱਝ ਆ।
ਚੰਗਾ ਇਹਦੇ ਬਾਰੇ ਦੱਸ ਬਾਈ, ਕਿੰਨੇ ਸੂਏ ਆ ਇਹ ਮੱਝ?
ਇਹ ਤੀਜੇ ਸੂਏ ਜੀ,
ਤੀਜੇ ਆ। ਬੱਚਾ ਮਗਰ ਕੀ ਆ ਇਹਦੇ?
ਮਗਰ ਕੱਟੀ ਆ।
ਮਗਰ ਕੱਟੀ ਆ।
ਹਾਂ, ਕੱਲ 2 ਵਜੇ ਸੂਈ ਆ।
ਠੀਕ ਹੈ। ਤੇ 2 ਵਜੇ ਸੂਈ ਆ, ਜੇ ਜੂ ਰੋਕ ਕੇ ਪਈ ਆ।
ਹਾਂ, ਤੇ ਬਹਿ ਗਈ ਜਮਾ ਓਕੇ ਜੀ।
ਤੇ ਕੀ ਰੇਟ ਚ ਹੁਣ ਇਹ?
ਇਹ 1.20 ਕਰ ਦੇਂਗੇ,
1.20 ਮੌਕੇ ਤੇ
ਦੇ ਦੇ 10 ਦੀ ਦੇ ਦਾਂਗੇ।
ਦੱਸ ਦੇ। ਤੇ
ਬੱਚਾ ਕੀ ਇਹਦੇ ਮਗਰ ਬਈ?
ਮਗਰ ਕੱਟੀ ਹੈ।
ਮਗਰ ਕੱਟੀ ਆ। ਤੇ ਆ ਪਹਿਲੀ ਵੀ ਆਪਣੇ ਆ ਇਹ ਆ।
ਨਹੀਂ ਪਹਿਲੀ ਆ।
ਤੇ ਇਹ ਕਿੰਨੇ ਕੁ ਚਿਰ ਦੀ ਕੱਚੀ ਆ ਜੀ?
ਇਹ ਹਫਤਾ 10 ਦਿਨ ਲੈ ਜੂ ਜੀ।
ਹਫ਼ਤਾ 10 ਦਿਨ ਲੈ ਜੂ। ਤੋਰੇਗਾ ਮਾੜੀ ਜੀ? ਤੋਰ ਪੁੱਤ।
ਆਹ ਗੱਭਣ ਮੱਝ ਆ ਬਈ, ਇਹ ਇੱਕ ਹਫ਼ਤੇ ਦੀ ਕੱਚੀ ਆ,
ਇਹ ਕੁਛ ਕੁ ਦਿਨਾਂ ਦੀ ਕੱਚੀ ਆ ਜੀ।
ਹਾਂਜੀ,
ਮੋਟਾ ਸਾਹਿਬ ਵੀ ਕਿੰਨੇ ਕੁ ਦਿਨਾਂ ਤੱਕ?
ਬਸ ਹਫਤੇ ਦੇ ਵਿੱਚ ਸੂ
ਹਫ਼ਤਾ 10 ਦਿਨਾਂ ਦੀ ਕੱਚੀ ਆ ਤੇ ਥਣ ਹਵਾਨੇ ਦੀ ਸਾਫ ਆ ਬਿਲਕੁਲ ਮੱਝ ਇਹ।
ਹਫ਼ਤੇ ਦੇ ਵਿੱਚ ਕੀ ਰਿਕਾਰਡ ਰੂਟ ਕੀ ਆ ਤੇ ਦੁੱਧ? ਪਹਿਲੇ ਸੂਏ, ਹੁਣ ਦੂਜੇ ਸੂਣਾ ਇਹਨੇ।
ਕਿਲੋ ਦੂਜੇ ਸੂਏ
ਹੁਣ ਕੀ ਉਮੀਦ ਹੈ?
ਛੱਡ ਦੇ ਜਾਂ ਤਾਂ ਤੂੰ
ਕੋਈ ਤੇ ਦੂਜੇ ਸੂਏ ਦੱਸਦਾ ਬਾਈ ਨੂੰ ਨਾ
ਦੂਜੇ ਸੂਏ ਸੂ ਜੀ 14-15 ਦਾ ਦੇਊ ਦੇਊ ਮੌਜ ਨਾਲ ਜੀ।
14-15 ਦੇਊ। ਕੀ ਰੇਟ ਤੇ?
ਇਹਦਾ 1.18 ਕਰਦੇ।
1.18।
ਹਾਂਜੀ।
ਠੀਕ।
ਮਾਨਤਾਨ ਹੋ ਜੂ ਵਿੱਚੋਂ ਬਾਈ ਇਹਦੇ?
ਵਿੱਚੋਂ ਕਰਦੇ ਆਂ ਮਾਨਤਾਨ। ਤੁਹਾਡੀ ਵੀਡੀਓ 62846 19374।
ਤੇ ਫੋਨ ਨੰਬਰ ਬਾਈ ਆਪਣਾ? ਠੀਕ ਹੈ। ਇਹ ਬਾਈ ਦਾ ਫੋਨ ਨੰਬਰ ਹੈ। ਪਿੰਡ ਕਿਹੜਾ ਬਾਈ ਆਪਣਾ?
ਪਿੰਡ ਖਿਆਲੀ ਚਹਿਲਾਂ ਵਾਲੀ, ਝਨੀਰ ਲਵੇ ਚਨੀ।
46 ਚਲਾਂ ਵਾਲੀ, ਨੇੜੇ ਝਨੀਰ।
ਹਾਂਜੀ।
ਦੋ ਮੱਝਾਂ ਬਾਈ ਲੈ ਕੇ ਆਇਆ, ਆਹ ਹਫ਼ਤੇ 10 ਦਿਨਾਂ ਦੀ ਕੱਚੀ ਆ।
ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ, ਮਾਨਤਾਨ ਖੁੱਲ੍ਹਾ ਕਰ ਦਿਆਂਗੇ।
ਬਾਈ ਕਹਿੰਦਾ ਵੀ ਜੇ ਕੋਈ ਵੀਡੀਓ ਦੇਖ ਕੇ ਉਹਦਾ ਮਾਨਤਾਨ ਬਾਈ ਜਿਹੜਾ ਖੁੱਲ੍ਹਾ ਹੋ ਜੂ। ਨੰਬਰ 1 ਤੇ ਆਹ ਸੀਗੀ ਜਿਹੜੀ ਆਪਣੀ ਗੱਭਣ, ਹਫ਼ਤਾ 10 ਦਿਨਾਂ ਦੀ ਕੱਚੀ ਆ, ਤੇ ਆਹ ਸੀਗੀ ਸੂਈ ਸਵਾਈ, ਤਾਜੀ ਸੂਈ ਆ, ਰਾਤ ਹੀ ਸੂਈ ਆ ਬਾਈ ਇਹ।
ਉਹ ਤਾਜੀ ਤਾਜੀ ਸੂਈ ਹੈ, ਰਾਤ ਕੱਲ੍ਹ 2 ਕੁ ਵਜੇ ਸੂਈ ਆ ਪਿਛਲੇ ਪੈਰ, ਕੱਟੀ ਦਿੱਤੀ ਹੋਈ ਹੈ।
ਠੀਕ ਆ। ਬੱਚਾ ਇਹਨੇ ਕੀ ਦਿੱਤਾ ਹੋਇਆ? ਬੱਚਾ ਮਗਰ ਇਹਦੇ ਕੱਟੀ ਆ ਬਾਈ, ਦੇਖ ਲਓ। ਇਹਦਾ ਮੁੱਲ ਸੀਗਾ 1.20, ਮਾਨਤਾਨ ਇਹ 'ਚ ਵੀ ਹੋ ਜੂ ਖੁੱਲ੍ਹਾ।
1.20। ਮਾਨਤਾਨ ਇਹ 'ਚੋਂ ਵੀ ਹੋ ਜੂ।
ਚੰਗੀ ਦੁੱਧ ਵਾਲੀ ਮੱਝ ਆ, ਬਾਕੀ ਤਸੱਲੀ ਤੁਸੀਂ ਖੁਦ ਕਰਨੀ ਆ ਬਾਈ। ਬਣਾ ਲਿਓ ਸੰਪਰਕ।